ਦੋਸਤੋ, ਜਿਹੜਾ npk 20.20.013 ਹੈ, ਇਹਦੇ ਵਿੱਚ 20% ਨਾਈਟ੍ਰੋਜਨ, 20% ਫਾਸਫੋਰਸ, ਪੋਟਾਸ਼ 0 ਤੇ 13% ਸਲਫਰ ਹੁੰਦੀ ਹੈ। ਜੇਕਰ ਅਸੀਂ DAP ਦੀ ਗੱਲ ਕਰੀਏ ਤਾਂ DAP ਦੇ ਕੱਟੇ ਦੇ ਵਿੱਚ 18% ਨਾਈਟ੍ਰੋਜਨ ਤੇ 46% ਫਾਸਫੋਰਸ ਹੁੰਦੀ ਹੈ। ਡਾਈ ਆਪਾਂ ਨੂੰ ਮੁੱਖ ਤੌਰ ਤੇ ਫਾਸਫੋਰਸ ਤੱਤ ਦਿੰਦੀ ਹੈ ਤੇ ਫਾਸਫੋਰਸ ਤੱਤ ਹੀ ਆਪਾਂ ਪੂਰਾ ਕਰਨਾ ਹੋਵੇ ਤਾਂ ਆਪਾਂ ਨੂੰ ਕੀ ਹੈ, ਜੋ ਤੁਸੀਂ ਫੋਟੋ ਦੇਖ ਰਹੇ ਹੋ, ਦੋ ਬੋਰੀਆਂ ਪੂਰੀਆਂ ਤੇ 15 ਕਿਲੋ ਨਾਲ, ਮਤਲਬ ਕਿ 115 ਕਿਲੋ 20-20-0-13 ਤੁਸੀਂ ਵਰਤੋਗੇ ਤਾਂ ਇਹ ਬਰਾਬਰ ਹੋਏਗਾ ਇੱਕ ਬੋਰੀ ਡਾਈ ਦੇ। 20-20-0-13 ਦੀਆਂ ਦੋ ਬੋਰੀਆਂ ਤੇ 15 ਕਿਲੋ, ਮਤਲਬ ਕਿ 115 ਕਿਲੋ 20-20-0-13 ਬਰਾਬਰ ਕਿਹਦੇ ਹੋਏਗਾ? ਇੱਕ ਬੋਰੀ ਡਾਈ ਦੇ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਇਹਦੇ ਵਿੱਚੋਂ ਤੁਹਾਨੂੰ ਜਿਹੜਾ ਹੈਗਾ 30 ਕਿਲੋ ਯੂਰੀਆ ਦੇ ਬਰਾਬਰ ਨਾਈਟ੍ਰੋਜਨ ਤੇ 15 ਕਿਲੋ ਦੇ ਲਗਭਗ ਸਲਫਰ ਤੁਹਾਨੂੰ ਵਾਧੂ ਮਿਲ ਜੇਗੀ। ਤਾਂ ਇਸ ਕਰਕੇ ਜੋ ਵੀ ਕਿਸਾਨ ਸਾਥੀ DAP ਦੀ ਜਗ੍ਹਾ ਤੇ NPK 20-20-0-13 ਵਰਤਣੀ ਚਾਹੁੰਦੇ ਆ ਤਾਂ ਉਹ ਧਿਆਨ ਰੱਖਣ ਕਿ ਇੱਕ ਬੋਰੀ ਨਾਲ ਕੰਮ ਨਹੀਂ ਚੱਲਣਾ, 115 ਕਿਲੋ 20-20-0-13 ਇੱਕ ਬੋਰੀ DAP ਦੇ ਬਰਾਬਰ ਕੰਮ ਕਰੇਗਾ। ਇਹ ਸਾਨੂੰ ਧਿਆਨ ਰੱਖਣਾ ਪਵੇਗਾ, ਫਿਰ ਇਹ ਮਹਿੰਗਾ ਵੀ ਪਏਗਾ।